ਵੀ ਮੇਰੇ ਨਾਲ ਬਹੁਤ ਧੱਕਾ ਕਰ ਰਹੇ ਨੇ ਠੀਕ ਆ ਵੀ ਪਿਛਲੀ ਵਾਰ ਵੀ ਮੇਰੇ ਤੋਂ 10 ਦਿਨ ਅੰਦਰ ਲਵਾਏਗੀ ਤਾਂ ਕਿ ਮੇਰੀ ਕੋਈ ਗਲਤੀ ਨਹੀਂ ਸੀਗੀ ਮੇਰੀ ਗਲਤੀ ਏਸੀ ਵੀ ਮੈਂ ਕਾਰਵਾਈ ਕਰਾਉਣੀ ਚਾਹੁੰਦਾ ਸੀ ਜੋ ਮੇਰੇ ਪਰਿਵਾਰ ਨਾਲ ਪ੍ਰਿੰਕਲ ਨੇ ਧੱਕਾ ਕੀਤਾ ਠੀਕ ਆ ਪਰ ਉਸ ਤੋਂ ਬਾਅਦ ਸਾਰੇ ਬੰਦੇ ਵਿੱਚ ਪੈਣ ਤੋਂ ਬਾਅਦ ਮੈਂ ਆਪਣੇ ਵਾਲਾ ਕੇਸ ਵਾਪਸ ਲੈ ਲਿਆ ਉਹਨੇ ਆਪਣੇ ਵਾਲਾ ਲੈ ਲਿਆ ਮੇਰੀ ਜ਼ਮਾਨਤ ਕਰਾਤੀ ਠੀਕ ਆ ਸੋ ਹੁਣ ਇਹਨਾਂ ਦੀ ਆਪਸੀ ਜੋ ਵੀ ਨਾਣੂ ਨਾਲ ਨਾਣੂ ਨਾਂ ਦੇ ਮੁੰਡੇ ਨਰਿੰਜੈਸ਼ ਇਹਨਾਂ ਦੀ ਆਪਣੀ ਦੋਸਤੀ ਸੀ ਪਹਿਲਾਂ ਠੀਕ ਆ ਇਹਨਾਂ ਦੀ ਆਪਸੀ ਦੋਸਤੀ ਸੀ ਇਹਦੇ ਵਿਆਹ ਤੋਂ ਬਾਅਦ ਇਹਨਾਂ ਦਾ ਕਨਫਲਿਕਟ ਵਧਿਆ ਹੈ ਹੁਣ ਅੱਜ ਪਤਾ ਲੱਗ ਰਿਹਾ ਵੀ ਕੱਲ ਜੋ ਇਹਨਾਂ ਨੂੰ ਨੇ ਗੋਲੀਆਂ ਚਲਾਈਆਂ ਨੇ ਜੋ ਚਾਰ ਪੰਜ ਮੁੰਡਿਆਂ ਨੇ ਰਾਲਕੇ ਦੀ ਦੁਕਾਨ ਤੇ ਗੋਲੀਆਂ ਮਾਰੀਆਂ ਨੇ ਉਹ ਉਹ ਮਤਲਬ ਉਹ ਗੋਲੀਆਂ ਜਿਹੜੀਆਂ ਮਾਰੀਆਂ ਨੇ ਉਹਦੇ ਚ ਅੱਜ ਸਵੇਰੇ ਪਤਾ ਲੱਗ ਰਿਹਾ ਵੀ ਮੇਰਾ ਵੀ ਨਾਮ ਮੈਂ ਹਲੇ ਕੀ ਉੱਤੇ ਜਾਣ ਨੂੰ ਉਹਨੂੰ ਪੁੱਛਣ ਨੂੰ ਤਿਆਰ ਸੀ ਰਾਤ ਦਾ ਮੈਂ ਸਾਰਿਆਂ ਨਾਲ ਗੱਲ ਕਰ ਰਹੀ ਵੀ ਠੀਕ ਹੈ ਨਹੀਂ ਠੀਕ ਐਦਾਂ ਕਾਮਨ ਫਰੈਂਡ ਹੁੰਦੀ ਨੇ ਸਾਰਿਆਂ ਦੇ ਵਿੱਚ ਬਾਰੇ ਮੇਰੇ ਨਾਲ ਹੀ ਧੱਕਾ ਕਰ ਰਹੇ ਨੇ ਜਾਨਕੀ ਮੇਰਾ ਨਾਮ ਵਿੱਚ ਮੇਰੇ ਦੋ ਬੱਚੇ ਨੇ ਛੋਟੇ ਮੈਂ ਆਪਣਾ ਕੰਮਕਾਰ ਵਾਲਾ ਬੰਦਾ ਇਹਨਾਂ ਨਾਲ 20 25 ਜਣੇ ਜੁੜੇ ਹੋਏ ਨੇ ਦੁਕਾਨਦਾਰੀ ਚ ਔਰ ਮੈਂ ਕੋਈ ਇਦਾਂ ਦਾ ਕੰਮ ਨਾ ਮੈਂ ਕਦੀ ਕਿਸੇ ਨੂੰ ਕੋਈ ਮਾਰਨ ਦੀ ਜਾਂ ਕੋਈ ਗੱਲਬਾਤ ਕੀਤੀ ਨਾ ਮੈਨੂੰ ਲੋੜ ਹੈ ਮੇਰੇ ਨਾਲ ਇੰਨਾ ਕੁਝ ਹੋਇਆ ਮੇਰੇ ਪਰਿਵਾਰ ਨਾਲ ਹੋਇਆ ਮੇਰੀ ਮਾਂ ਨੂੰ ਮੇਰੀ ਵਾਈਫ ਤੱਕ ਨੂੰ ਗਲਤ ਕਿਹਾ ਗਿਆ ਮੈਂ ਉਦੋਂ ਨਹੀਂ ਕੁਝ ਕੀਤਾ ਤੇ ਮੈਂ ਹੁਣ ਇਹਦੇ ਨਾਲ ਕੀ ਬਦਲੇ ਲੈਣੇ ਨੇ ਸੋ ਕਹਿਣ ਦਾ ਮਤਲਬ ਇਹ ਹੈ ਵੀ ਬਾਈ ਵਣ ਕੇ ਜੋ ਗੱਲ ਹੈਗੀ ਆ ਉਹ ਕੀਤੀ ਜਾਵੇ ਵੀ ਨੰਨੀ ਆਏ ਤੱਕ ਨਾ ਕੀਤਾ ਜਾਵੇ ਵੀ ਇੱਕ ਬੰਦੇ ਦੀ ਜ਼ਿੰਦਗੀ ਹੀ ਖਰਾਬ ਹੋ ਜਾਵੇ ਮੇਰੇ ਤੋਂ ਛੋਟੇ ਛੋਟੇ ਵੀ ਮੇਰੇ ਨਾਲ ਬਹੁਤ ਤੱਕਾ ਕਰ ਰਹੇ ਨੇ ਠੀਕ ਆ ਵੀ ਪਿਛਲੀ ਵਾਰ ਵੀ ਮਨੇ ਤੋ 10 ਦਿਨ ਅੰਦਰ ਲਵਾਏਗੇ ਤਾਂ ਕਿ ਮੇਰੀ ਕੋਈ ਗਲਤੀ ਨਹੀਂ ਸੀਗੀ ਮੇਰੀ ਗਲਤੀ ਏਸੀ ਵੀ ਮੈਂ ਕਾਰਵਾਈ ਕਰਾਉਣੀ ਚਾਹੁੰਦਾ ਸੀ ਜੋ ਮੇਰੇ ਪਰਿਵਾਰ ਨਾਲ ਬ੍ਰਿੰਕਲ ਨੇ ਤੱਕਾ ਕੀਤਾ ਠੀਕ ਆ ਪਰ ਉਸ ਤੋਂ ਬਾਅਦ ਸਾਰੇ ਬੰਦੇ ਵਿੱਚ ਪੈਣ ਤੋਂ ਬਾਅਦ ਮੈਂ ਆਪਣੇ ਵਾਲਾ ਕੇਸ ਵਾਪਸ ਲੈ ਲਿਆ ਉਹਨੇ ਆਪਣੇ ਵਾਲਾ ਲੈ ਲਿਆ ਮੇਰੀ ਜ਼ਮਾਨਤ ਕਰਾਤੀ ਠੀਕ ਆ ਸੋ ਹੋਣ ਇਹਨਾਂ ਦੀ ਆਪਸੀ ਜੋ ਵੀ ਨਾਣੂ ਨਾਲ ਨਾਣੂ ਨਾਂ ਦੇ ਮੁੰਡੇ ਨਰਿੰਜੈ ਸ ਇਹਨਾਂ ਦੀ ਆਪਣੀ ਦੋਸਤੀ ਸੀ ਪਹਿਲਾਂ ਠੀਕ ਹੈ ਇਹਨਾਂ ਦੀ ਆਪਸੀ ਦੋਸਤੀ ਸੀ ਇਹਦੇ ਵਿਆਹ ਤੋਂ ਬਾਅਦ ਇਹਨਾਂ ਦਾ ਕਨਫਲਿਕਟ ਵਧਿਆ ਹੁਣ ਅੱਜ ਪਤਾ ਲੱਗ ਰਿਹਾ ਵੀ ਕੱਲ ਜੋ ਨਾਣੂ ਨੇ ਗੋਲੀਆਂ ਚਲਾਈਆਂ ਨੇ ਜੋ ਚਾਰ ਪੰਜ ਮੁੰਡਿਆਂ ਨੇ ਰਾਲਕੇ ਦੀ ਦੁਕਾਨ ਤੇ ਗੋਲੀਆਂ ਮਾਰੀਆਂ ਨੇ ਉਹ ਉਹ ਮਤਲਬ ਉਹ ਗੋਲੀਆਂ ਜਿਹੜੀਆਂ ਮਾਰੀਆਂ ਨੇ ਉਹਦੇ ਚ ਅੱਜ ਸਵੇਰੇ ਪਤਾ ਲੱਗ ਰਿਹਾ ਵੀ ਮੀਰਾ ਵੀ ਨਾਮ ਮੈਂ ਹਲੇ ਕੀ ਉਹਦੇ ਜਾਣ ਨੂੰ ਉਹਨੂੰ ਪੁੱਛਣ ਨੂੰ ਤਿਆਰ ਸੀ ਰਾਤ ਦਾ ਮੈਂ ਸਾਰਿਆਂ ਨਾਲ ਗੱਲ ਕਰ ਰਹੀ ਵੀ ਠੀਕ ਹੈ ਨਹੀਂ ਠੀਕ ਐਦਾਂ ਕਾਮਨ ਫਰੈਂਡ ਹੁੰਦੀ ਨੇ ਸਾਰਿਆਂ ਦੇ ਵਿੱਚ ਪਰ ਇਹ ਮੇਰੇ ਨਾਲ ਹੀ ਧੱਕਾ ਕਰ ਰਹੇ ਨੇ ਯਾਨੀ ਕਿ ਮੇਰਾ ਨਾਮ ਵਿੱਚ ਮੇਰੇ ਦੋ ਬੱਚੇ ਨੇ ਛੋਟੇ ਮੈਂ ਆਪਣਾ ਕੰਮਕਾਰ ਵਾਲਾ ਬੰਦਾ ਇਹਨਾਂ ਨਾਲ 20-25 ਜਣੇ ਜੁੜੇ ਹੋਏ ਨੇ ਦੁਕਾਨਦਾਰੀ 'ਚ ਔਰ ਮੈਂ ਕੋਈ ਐਦਾਂ ਦਾ ਕੰਮ ਨਾ ਮੈਂ ਕਦੀ ਕਿਸੇ ਨੂੰ ਕੋਈ ਮਾਰਨ ਦੀ ਜਾਂ ਕੋਈ ਗੱਲਬਾਤ ਕੀਤੀ ਨਾ ਮੈਨੂੰ ਲੋੜ ਹੈ ਮੇਰੇ ਨਾਲ ਇੰਨਾ ਕੁਝ ਹੋਇਆ ਮੇਰੇ ਪਰਿਵਾਰ ਨਾਲ ਹੋਇਆ ਮੇਰੀ ਮਾਂ ਨੂੰ ਮੇਰੀ ਵਾਈਫ ਤੱਕ ਨੂੰ ਗਲਤ ਕਿਹਾ ਗਿਆ ਮੈਂ ਉਦੋਂ ਨਹੀਂ ਕੁਝ ਕੀਤਾ ਤੇ ਮੈਂ ਹੁਣ ਇਹਦੇ ਨਾਲ ਕੀ ਬਦਲੇ ਲੈਣੇ ਨੇ ਸੋ ਕਹਿਣ ਦਾ ਮਤਲਬ ਇਹ ਹੈ ਵੀ ਬਾਈ ਬਣ ਕੇ ਜੋ ਗੱਲ ਹੈਗੀ ਆ ਉਹ ਕੀਤੀ ਜਾਵੇ ਵੀ ਇੰਨਾ ਨੇ ਅਜੇ ਤੱਕ ਨਾ ਕੀਤਾ ਜਾਵੇ ਵੀ ਇੱਕ ਬੰਦੇ ਦੀ ਜ਼ਿੰਦਗੀ ਹੀ ਖਰਾਬ ਹੋ ਜਾਵੇ ਮੇਰੇ ਤੋਂ ਛੋਟੇ ਛੋਟੇ ਵੀ ਮੇਰੇ ਨਾਲ ਬਹੁਤ ਧੱਕਾ ਕਰ ਰਹੇ ਨੇ ਠੀਕ ਆ ਵੀ ਪਿਛਲੀ ਵਾਰ ਵੀ ਮਨੇ ਤੋ 10 ਦਿਨ ਅੰਦਰ ਲਵਾਏਗੇ ਤਾਂ ਕਿ ਮੇਰੀ ਕੋਈ ਗਲਤੀ ਨਹੀਂ ਸੀਗੀ ਮੇਰੀ ਗਲਤੀ ਏਸੀਬ ਵੀ ਮੈਂ ਕਾਰਵਾਈ ਕਰਾਉਣੀ ਚਾਹੁੰਦਾ ਸੀ ਜੋ ਮੇਰੇ ਪਰਿਵਾਰ ਨਾਲ ਪ੍ਰਿੰਕਲ ਨੇ ਧੱਕਾ ਕੀਤਾ ਠੀਕ ਹੈ ਪਰ ਉਸ ਤੋਂ ਬਾਅਦ ਸਾਰੇ ਬੰਦੇ ਵਿੱਚ ਪੈਣ ਤੋਂ ਬਾਅਦ ਮੈਂ ਆਪਣੇ ਵਾਲਾ ਕੇਸ ਵਾਪਸ ਲੈ ਲਿਆ ਉਹਨੇ ਆਪਣੇ ਵਾਲਾ ਲੈ ਲਿਆ ਮੇਰੀ ਜ਼ਮਾਨਤ ਕਰਾਤੀ ਠੀਕ ਹੈ ਸੋ ਹੁਣ ਇਹਨਾਂ ਦੀ ਆਪਸੀ ਜੋ ਵੀ ਨਾਣੂ ਨਾਲ ਨਾਣੂ ਨਾਂ ਦੇ ਮੁੰਡੇ ਨਰਿੰਜੈਸ਼ ਇਹਨਾਂ ਦੀ ਆਪਣੀ ਦੋਸਤੀ ਸੀ ਪਹਿਲਾਂ ਠੀਕ ਹੈ ਇਹਨਾਂ ਦੀ ਆਪਸੀ ਦੋਸਤੀ ਸੀ ਇਹਦੇ ਵਿਆਹ ਤੋਂ ਬਾਅਦ ਇਹਨਾਂ ਦਾ ਕਨਫਲਿਕਟ ਵਧਿਆ ਹੈ ਹੁਣ ਅੱਜ ਪਤਾ ਲੱਗ ਰਿਹਾ ਵੀ ਕੱਲ ਜੋ ਨਾਣੂ ਨੇ ਗੋਲੀਆਂ ਚਲਾਈਆਂ ਨੇ ਜੋ ਚਾਰ ਪੰਜ ਮੁੰਡਿਆਂ ਨੇ ਰਾਲਕੇ ਦੀ ਦੁਕਾਨ ਤੇ ਗੋਲੀਆਂ ਮਾਰੀਆਂ ਨੇ ਉਹ ਉਹ ਮਤਲਬ ਉਹ ਗੋਲੀਆਂ ਜਿਹੜੀਆਂ ਮਾਰੀਆਂ ਨੇ ਉਹਦੇ ਚ ਅੱਜ ਸਵੇਰੇ ਪਤਾ ਲੱਗ ਰਿਹਾ ਵੀ ਮੇਰਾ ਵੀ ਨਾਮ ਮੈਂ ਹਲੇ ਕੀ ਉੱਤੇ ਜਾਣ ਨੂੰ ਉਹਨੂੰ ਪੁੱਛਣ ਨੂੰ ਤਿਆਰ ਸੀ ਰਾਤ ਨੂੰ ਮੈਂ ਸਾਰਿਆਂ ਨਾਲ ਗੱਲ ਕਰ ਰਹੀ ਵੀ ਠੀਕ ਆ ਨਹੀਂ ਠੀਕ ਐਦਾਂ ਕਾਮਨ ਫਰੈਂਡ ਹੁੰਦੀ ਨੇ ਸਾਰਿਆਂ ਦੇ ਵਿੱਚ ਪਰੇ ਮੇਰੇ ਨਾਲ ਹੀ ਧੱਕਾ ਕਰ ਰਹੇ ਨੇ ਜਾਨਕੀ ਮੇਰਾ ਨਾਮ ਵਿੱਚ ਮੇਰੇ ਦੋ ਬੱਚੇ ਨੇ ਛੋਟੇ ਮੈਂ ਆਪਣਾ ਕੰਮਕਾਰ ਵਾਲਾ ਬੰਦਾ ਇਹਨਾਂ ਨਾਲ 20 25 ਜਣੇ ਜੁੜੇ ਹੋਏ ਨੇ ਦੁਕਾਨਦਾਰੀ ਚ ਔਰ ਮੈਂ ਕੋਈ ਇਦਾਂ ਦਾ ਕੰਮ ਨਾ ਮੈਂ ਕਦੀ ਕਿਸੇ ਨੂੰ ਕੋਈ ਮਾਰਨ ਦੀ ਜਾਂ ਕੋਈ ਗੱਲਬਾਤ ਕੀਤੀ ਨਾ ਮੈਨੂੰ ਲੋੜ ਹੈ ਮੇਰੇ ਨਾਲ ਇੰਨਾ ਕੁਝ ਹੋਇਆ ਮੇਰੇ ਪਰਿਵਾਰ ਨਾਲ ਹੋਇਆ ਮੇਰੀ ਮਾਂ ਨੂੰ ਮੇਰੀ ਵਾਈਫ ਤੱਕ ਨੂੰ ਗਲਤ ਕਿਹਾ ਗਿਆ ਮੈਂ ਉਦੋਂ ਨਹੀਂ ਕੁਝ ਕੀਤਾ ਤੇ ਮੈਂ ਹੁਣ ਇਹਦੇ ਨਾਲ ਕੀ ਬਦਲੇ ਲੈਣੇ ਨੇ ਸੋ ਕਹਿਣ ਦਾ ਮਤਲਬ ਇਹ ਹੈ ਵੀ ਬਾਈ ਵਣ ਕੇ ਜੋ ਗੱਲ ਹੈਗੀ ਆ ਉਹ ਕੀਤੀ ਜਾਵੇ ਵੀ ਨੰਨੀ ਆਏ ਤੱਕ ਨਾ ਕੀਤਾ ਜਾਵੇ ਵੀ ਇੱਕ ਬੰਦੇ ਦੀ ਜ਼ਿੰਦਗੀ ਹੀ ਖਰਾਬ ਹੋ ਜਾਵੇ ਮੇਰੇ ਤੋਂ ਛੋਟੇ